ਦੇਖੋ ਬੱਚੋ, ਅੱਜ ਜਿਹੜੀ ਤੁਹਾਨੂੰ ਐਕਟੀਵਿਟੀ ਕਰਵਾਈ ਜਾ ਰਹੀ ਹੈ, ਉਹਦੇ ਵਿੱਚ ਤੁਹਾਨੂੰ ਬਲਾਈਂਡਫੋਲਡ ਕੀਤਾ ਗਿਆ। ਬਲਾਈਂਡਫੋਲਡ ਮਤਲਬ ਤੁਹਾਡੀਆਂ ਅੱਖਾਂ ਦੇ ਉੱਤੇ ਪੱਟੀ ਬੰਨ੍ਹੀ ਗਈ ਹੈ। ਤੁਹਾਡੀਆਂ ਅੱਖਾਂ ਦੇ ਉੱਤੇ ਜਿਹੜੀ ਓਰੀਜਨਲ ਪੱਟੀ ਬੰਨ੍ਹੀ ਗਈ ਹੈ, ਐਸ ਕਰਕੇ ਬੰਨ੍ਹੀ ਗਈ ਹੈ, ਤੁਸੀਂ ਮਹਿਸੂਸ ਕਰੋ ਕਿ ਤੁਹਾਡੀਆਂ ਅੱਖਾਂ ਨਹੀਂ ਹੈਗੀਆਂ, ਤੁਹਾਡੀ ਅੱਖਾਂ ਦੀ ਜੋਤੀ ਨਹੀਂ ਹੈਗੀ। ਜੇਕਰ ਸਾਡੀ ਅੱਖਾਂ ਦੀ ਜੋਤੀ ਨਹੀਂ ਹੈਗੀ ਤੇ ਸਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ? जी, कैसा महसूस हो रहा है?
ਹਨੇਰਾ ਹੀ ਹਨੇਰਾ।
जिया, कैसा लग रहा है?
घबराहट हो रही है।
हाँ पवन?
ਹਨੇਰਾ ਜੀਵਨ ਬਹੁਤ ਭਿਆਨਕ ਹੈ।
ਰੀਅਲੀ?
ਹਾਂਜੀ।
ਹਨੇਰੇ ਵਿੱਚ ਲੋਕ ਕਿਵੇਂ ਰਹਿੰਦੇ ਹਨ?
ਧੰਨ ਹੈ ਅੰਨ੍ਹਿਆਂ ਦਾ ਸੰਸਾਰ ਤੇ ਹਨੇਰਾ ਜੀਵਨ।
ਅੱਛਾ ਬੱਚੋ, ਜਿਹੜੀ ਤੁਹਾਨੂੰ ਅੱਜ ਐਕਟੀਵਿਟੀ ਕਰਵਾਈ ਹੈ ਨਾ, ਉਸ ਐਕਟੀਵਿਟੀ ਵਿੱਚ ਤੁਹਾਨੂੰ ਦੱਸਿਆ ਹੈ ਕਿ ਵਿਦਆਊਟ ਆਈਜ਼ ਲਾਈਫ ਕਿਹੋ ਜਿਹੀ ਹੁੰਦੀ ਹੈ। ਤੁਸੀਂ ਸਾਰਿਆਂ ਨੇ ਮਹਿਸੂਸ ਕੀਤਾ ਕਿ ਵਿਦਆਊਟ ਆਈਜ਼ ਸਾਡੀ ਲਾਈਫ ਕਿਹੋ ਜਿਹੀ ਹੈ, ਠੀਕ ਹੈ? ਹੁਣ ਤੁਸੀਂ ਖੁਦ ਹੀ ਸੋਚੋ ਕਿ ਜਿਹੜੇ ਅੰਨ੍ਹੇ ਲੋਕ ਹੁੰਦੇ ਨੇ, ਉਹਨਾਂ ਦਾ ਜੀਵਨ ਕਿਹੋ ਜਿਹਾ ਹੋਏਗਾ।
ਸਰ, ਅੰਨ੍ਹੇ ਭਲਾ ਪੜ੍ਹ ਸਕਦੇ ਹਨ?
ਵੈਰੀ ਗੁੱਡ। ਬੱਚੇ ਨੇ ਕਿੱਡਾ ਅੱਛਾ ਕੁਐਸਚਨ ਪੁੱਛਿਆ ਕਿ ਅੰਨ੍ਹੇ ਭਲਾ ਪੜ੍ਹ ਸਕਦੇ ਨੇ? ਯੈਸ, ਅੰਨ੍ਹੇ ਜਿਹੜੇ ਨੇ ਉਹ ਪੜ੍ਹ ਸਕਦੇ ਨੇ। ਤੁਹਾਨੂੰ ਪਤਾ ਕਿ ਬਹੁਤ ਸਾਰੇ ਜਿਹੜੇ ਬਲਾਈਂਡ ਪੀਪਲ ਨੇ, ਉਹ ਵੱਡੀਆਂ ਵੱਡੀਆਂ ਪੋਸਟਾਂ ਤੇ ਨੇ, ਤੇ ਜਿਹੜੇ ਬਲਾਈਂਡਸ ਹੁੰਦੇ ਨੇ, ਉਹਨਾਂ ਨੇ ਤੇ ਕਮਾਲ ਦੇ ਕੰਮ ਕੀਤੇ ਨੇ ਦੁਨੀਆ ਦੇ ਵਿੱਚ, ਠੀਕ ਹੈ? ਤੇ ਉਹ ਅੰਨ੍ਹੇ ਜਿਹੜੇ ਨੇ, ਵਾਕਈ ਬਲਾਈਂਡ ਜਿਹੜੇ ਨੇ ਬੇਟੇ, ਉਹ ਪੜ੍ਹ ਸਕਦੇ ਨੇ।
ਸਰ, ਉਹ ਕਿਹੜੀ ਭਾਸ਼ਾ ਵਿੱਚ ਪੜ੍ਹਦੇ ਲਿਖਦੇ ਹੋਣਗੇ?
ਯੈਸ, ਇਹ ਕੁਐਸਚਨ ਨੋਟ ਕਰਨ ਵਾਲਾ ਹੈ। ਹੁਣ ਜਿਹੜੇ ਅੰਨ੍ਹੇ ਨੇ, ਉਹ ਜਿਹੜੀ ਭਾਸ਼ਾ 'ਚ ਪੜ੍ਹਦੇ ਨੇ, ਉਸ ਭਾਸ਼ਾ ਦਾ ਨਾਮ ਹੈ ਬਰੇਲ ਲਿਪੀ। ਕੀ ਨਾਮ ਹੈ?
ਬਰੇਲ ਲਿਪੀ।
ਬਰੇਲ ਲਿਪੀ।
ਸਰ, ਬਰੇਲ ਭਾਸ਼ਾ ਦੀ ਖੋਜ ਕਿਸਨੇ ਕੀਤੀ?
ਹਾਂ, ਦੇਖੋ ਕਿੰਨਾ ਇੰਟਰਸਟਿੰਗ ਕੁਐਸਚਨ ਹੈ ਕਿ ਬਰੇਲ ਭਾਸ਼ਾ ਦੀ ਖੋਜ ਕਿਸਨੇ ਕੀਤੀ। ਹੁਣ ਮੈਂ ਤੁਹਾਨੂੰ ਅੱਜ ਦਾ ਜਿਹੜਾ ਅਸੀਂ ਐਕਟੀਵਿਟੀ ਕਰਾਈ ਹੈ, ਇਹਦੇ ਪਿੱਛੇ ਇੱਕ ਮਤਲਬ ਹੈ। ਇਹ ਮੈਂ ਤੁਹਾਨੂੰ ਇੰਜ ਹੀ ਨਹੀਂ ਕਰਾਤੀ। ਇਹਦੇ ਪਿੱਛੇ ਗੱਲ ਅਸੀਂ ਬਰੇਲ ਤੇ ਲੈ ਕੇ ਆਣੀ ਸੀਗੀ। ਬਰੇਲ ਭਾਸ਼ਾ ਦੀ ਖੋਜ ਕਰਨ ਵਾਲਾ ਵੀ ਇੱਕ ਅੰਨ੍ਹਾ ਵਿਅਕਤੀ ਸੀ, ਜਿਹਦਾ ਨਾਮ ਸੀਗਾ ਲੂਈ ਬਰੇਲ। ਕੀ ਨਾਮ ਸੀਗਾ?
ਲੂਈ ਬਰੇਲ।
ਲੂਈ ਬਰੇਲ। ਬੇਟੇ, ਲੂਈ ਬਰੇਲ ਦਾ ਜਨਮ ਅੱਜ ਹੀ ਦੇ ਦਿਨ, ਯਾਨੀ ਕਿ 4 ਜਨਵਰੀ 1809 ਈਸਵੀ ਨੂੰ ਫਰਾਂਸ ਦੇ ਵਿੱਚ ਹੋਇਆ ਸੀ। ਹੁਣ ਮਜ਼ੇਦਾਰ ਗੱਲ ਇਹ ਸੀ ਕਿ ਬੜੇ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ। ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ ਤੇ ਇਹਦਾ ਜਿਹੜਾ ਫਾਦਰ ਸੀਗਾ, ਉਹ ਘੋੜਿਆਂ ਦੀਆਂ ਕਾਠੀਆਂ ਬਣਾਉਂਦਾ ਹੁੰਦਾ ਸੀ, ਜੀਨ ਦੀਆਂ। ਤੇ ਲੂਈ ਬ੍ਰੇਲ ਨਾਮ ਦਾ ਜਿਹੜਾ ਬੱਚਾ ਸੀ, ਉਹ 3 ਸਾਲ ਦੀ ਉਮਰ 'ਚ ਆਪਣੇ ਪਿਤਾ ਦੀ ਸਹਾਇਤਾ ਕਰਦਾ ਸੀਗਾ, ਸਮਾਨ ਪਕੜਾਉਂਦਾ ਸੀਗਾ। ਕੰਮ ਕਰਦਿਆਂ ਕਰਦਿਆਂ ਉਹਦੀ ਅੱਖ ਦੇ ਵਿੱਚ ਇੱਕ ਨੁਕੀਲੀ ਚੀਜ਼, ਜਿਵੇਂ ਚਾਕੂ ਟਾਈਪ, ਵੱਜ ਜਾਂਦਾ ਹੈ ਤੇ ਉਹ ਲੂਈ ਬ੍ਰੇਲ ਜਿਹੜਾ ਹੈ, ਉਹਦੀ ਇੱਕ ਅੱਖ ਖਰਾਬ ਹੋ ਜਾਂਦੀ ਹੈ। ਗਰੀਬ ਮਾਂ ਪਿਓ ਉਹਦਾ ਇਲਾਜ ਨਹੀਂ ਕਰਵਾ ਪਾਉਂਦੇ ਤੇ 8 ਸਾਲ ਦੀ ਉਮਰ ਦੇ ਵਿੱਚ ਜਿਹੜਾ ਲੂਈ ਬ੍ਰੇਲ ਸੀਗਾ, ਉਹ ਟੋਟਲੀ ਬਲਾਈਂਡ ਹੋ ਗਿਆ, ਟੋਟਲੀ ਅੰਨ੍ਹਾ ਹੋ ਗਿਆ। ਹੁਣ ਜਦੋਂ ਪਿਓਰਲੀ ਅੰਨ੍ਹਾ ਹੋ ਗਿਆ ਤੇ ਉਹ ਬੱਚਾ ਦਿਮਾਗ ਦਾ ਤੇਜ਼ ਸੀਗਾ। ਉਹਨੇ ਸੋਚਿਆ ਕਿ ਮੈਂ ਕਿਸੇ ਤਰੀਕੇ ਪੜ੍ਹਨਾ ਹੈ ਤੇ ਉਹਨੇ 16 ਸਾਲ ਦੀ, 15 ਜਾਂ 16 ਸਾਲ ਦੀ ਉਮਰ ਤੱਕ ਇੱਕ ਭਾਸ਼ਾ ਦੀ ਖੋਜ ਕਰ ਲਈ ਕਿ ਮੈਂ ਕਿਵੇਂ ਪੜ੍ਹਨਾ ਹੈ। ਤੇ ਉਹ ਭਾਸ਼ਾ ਜਿਹੜੀ ਸੀਗੀ, ਉਹ ਅੰਨ੍ਹਿਆਂ ਦੇ ਪੜ੍ਹਨ ਦੇ ਵਿੱਚ ਸਹਾਇਕ ਸਿੱਧ ਹੋਈ ਤੇ ਉਹਦਾ ਨਾਮ ਸੀਗਾ ਬ੍ਰੇਲ ਲਿਪੀ। ਹੁਣ ਇੱਕ ਗੱਲ ਤੁਹਾਨੂੰ ਹੋਰ ਇਸ ਦੇ ਨਾਲ ਜੁੜਦੀ ਹੋਈ ਦੱਸਦਾ। ਕੀ ਹੁੰਦਾ ਕਿ ਕਈ ਵਾਰੀ ਮਾੜੇ ਬੰਦੇ ਦੀ ਜਿਹੜੀ ਗੱਲ ਕੀਤੀ ਹੋਈ ਹੁੰਦੀ ਹੈ ਨਾ, ਉਹਨੂੰ ਲੋਕ ਜ਼ਿਆਦਾ ਤਰਜੀਹ ਨਹੀਂ ਦਿੰਦੇ। ਇਹ ਲੂਈ ਬ੍ਰੇਲ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਮੈਂ ਇੱਕ ਭਾਸ਼ਾ ਦੀ ਖੋਜ ਕਰ ਲਈ ਹੈ ਤੇ ਜਿਹਦੇ ਨਾਲ ਅੰਨ੍ਹੇ ਜਿਹੜੇ ਨੇ ਪੜ੍ਹ ਸਕਦੇ ਨੇ। ਪਰ ਉਸ ਸਮੇਂ ਫਰਾਂਸ ਦੇ ਜਿਹੜੇ ਲੋਕ ਸੀਗੇ, ਰਾਜਾ ਟਾਈਪ ਲੋਕ ਸੀਗੇ, ਉਹਨਾਂ ਨੇ ਉਹਦੀ ਗੱਲ ਨੂੰ ਧਿਆਨ ਨਾਲ ਨਹੀਂ ਸੁਣਿਆ। ਰਾਇਲ ਸੁਸਾਇਟੀ ਆਫ ਫਰਾਂਸ ਨੇ, ਇਹ ਬੰਦਾ ਜਿਹੜਾ ਸੀਗਾ, ਇਹ ਸਿਰਫ ਜੀਂਦਾ ਰਿਹਾ 43 ਸਾਲ। 1852 ਦੇ ਵਿੱਚ ਇਹਦੀ ਡੈਥ ਹੋ ਜਾਂਦੀ ਹੈ। 1852 ਦੇ ਵਿੱਚ, 6 ਜਨਵਰੀ, ਜਿਹੜਾ ਪਰਸੋਂ ਆਣਾ, 6 ਜਨਵਰੀ 1852 ਦੇ ਵਿੱਚ ਲੂਈ ਬ੍ਰੇਲ ਦੀ ਡੈਥ ਹੋ ਜਾਂਦੀ ਹੈ। ਰਾਇਲ ਸੁਸਾਇਟੀ ਆਫ ਫਰਾਂਸ ਜਿਹੜੀ ਹੈ, ਉਹ ਉਸ ਭਾਸ਼ਾ ਨੂੰ ਅਜਮਾ ਕੇ ਦੇਖਦੀ ਹੈ ਤੇ ਉਹਨੂੰ ਲੱਗਦਾ ਕਿ ਲੂਇਸ ਬ੍ਰੇਲ ਜਿਹੜਾ ਕੰਮ ਕਰ ਗਿਆ ਸੀਗਾ, ਉਹ ਮਜ਼ੇਦਾਰ ਸੀਗਾ, ਵਾਕਈ ਇਹਦੇ ਨਾਲ ਅੰਨ੍ਹੇ ਪੜ੍ਹ ਸਕਦੇ ਨੇ। ਬਸ ਉਸੇ ਭਾਸ਼ਾ ਦੇ ਆਧਾਰ ਦੇ ਉੱਤੇ ਅੰਨ੍ਹਿਆਂ ਦਾ ਸੰਸਾਰ ਜਿਹੜਾ ਉਹ ਪੜ੍ਹ ਗਿਆ। ਹੁਣ ਫਰਾਂਸ ਦੇ ਲੋਕਾਂ ਦੀ ਇੱਕ ਅਜਿਹੀ ਗੱਲ ਜਿਹੜੀ ਦੁਨੀਆ ਦੇ ਬਹੁਤ ਘੱਟ ਲੋਕਾਂ ਨੂੰ ਪਤਾ, ਅੱਜ ਅਸੀਂ ਉਹ ਇੱਕ ਮੈਸੇਜ ਦੇਣਾ ਹੈ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਬਹੁਤ ਅੱਛਾ ਕੰਮ ਕਰ ਜਾਂਦੇ ਨੇ ਤੇ ਅਸੀਂ ਉਹਨਾਂ ਦਾ ਮੁੱਲ ਨਹੀਂ ਭਰਦੇ ਪੂਰਾ, ਅਸੀਂ ਉਹਨਾਂ ਨੂੰ ਤਰਜੀਹ ਨਹੀਂ ਦਿੰਦੇ। ਹੋਇਆ ਕੀ ਸੀਗਾ ਕਿ ਸੰਨ 2002 ਈਸਵੀ ਲੂਈ ਬ੍ਰੇਲ ਦੀ ਜਿਹੜੀ ਡੈਥ ਹੋਈ ਨੂੰ, 1852 ਚ ਉਹਨਾਂ ਦੀ ਡੈਥ ਹੋਈ ਸੀਗੀ, 150 ਸਾਲ ਹੋ ਗਏ ਸਨ। ਫਰਾਂਸ ਦੇ ਲੋਕਾਂ ਨੇ ਜਿਹੜਾ ਲੂਈ ਬ੍ਰੇਲ ਦਾ ਤਬੂਤ ਸੀਗਾ, ਕਿਉਂਕਿ ਕ੍ਰਿਸਚੀਅਨ ਜਿਹੜੇ ਨੇ ਉਹ ਡੈੱਡ ਬੋਡੀ ਨੂੰ ਦਫਨਾ ਦਿੰਦੇ ਨੇ, ਲੂਈ ਬ੍ਰੇਲ ਦੀ ਜਿਹੜੀ ਬਾਡੀ ਸੀਗੀ, ਉਹਦਾ ਤਬੂਤ ਬਾਹਰ ਕੱਢਿਆ ਗਿਆ। ਇਹਨੂੰ ਗੌਰ ਨਾਲ ਸੁਣਨਾ। ਲੂਈ ਬ੍ਰੇਲ ਦੀ ਬਾਡੀ ਦਾ ਜਿਹੜਾ ਤਬੂਤ ਸੀ, ਉਹਨਾਂ ਨੂੰ ਬਾਹਰ ਕੱਢਿਆ ਗਿਆ, ਜਿਹਦੇ ਵਿੱਚ ਉਹਨਾਂ ਦੀ ਬਾਡੀ ਸੀਗੀ। ਉਹਨੂੰ ਫਰਾਂਸ ਦੀ ਰਾਜਧਾਨੀ ਪੈਰਿਸ ਦੇ ਚੌਂਕ ਦੇ ਵਿੱਚ ਰੱਖਿਆ ਗਿਆ।
ਕਿਹੜੇ ਸੰਨ ਦੇ ਵਿੱਚ? 2002 ਈਸਵੀ। ਉਹਨੂੰ ਮਰੇ ਨੂੰ ਕਿੰਨੇ ਸਾਲ ਹੋ ਗਏ ਸਨ ਉਦੋਂ ਤੱਕ? 150 ਸਾਲ। ਉਹ ਤਬੂਤ ਜਿਹੜਾ ਸੀਗਾ ਰੱਖਿਆ ਗਿਆ। ਫਰਾਂਸ ਦੇ ਲੋਕਾਂ ਨੇ, ਸਾਰੇ ਲੋਕਾਂ ਨੇ ਲਗਭਗ ਉੱਥੇ ਆ ਕੇ ਉਹਦੇ ਕੋਲੋਂ ਮਾਫੀ ਮੰਗੀ। ਮਾਫੀ ਇਸ ਕਰਕੇ ਮੰਗੀ ਕਿ ਇੱਕ ਚੰਗੇ ਵਿਅਕਤੀ ਨੇ ਜਿਹੜੀ ਇੱਕ ਚੰਗੀ ਖੋਜ ਕੀਤੀ ਸੀ, ਆਪਾਂ ਉਹਦਾ ਸਹੀ ਮੁੱਲ ਨਹੀਂ ਪਾਇਆ ਤੇ ਆਪਾਂ ਤੇਰੇ ਕੋਲੋਂ ਮਾਫੀ ਮੰਗਦੇ ਹਾਂ। ਸੋ ਇਹ ਇੱਕ ਬੜੀ ਅੱਛੀ ਇੱਕ ਸਿੱਖਿਆ ਹੈ ਕਿ ਸਾਡੇ ਸਮਾਜ ਦੇ ਵਿੱਚ ਜੇਕਰ ਅਸੀਂ ਆਪਣੇ ਚੰਗੇ ਲੋਕਾਂ ਦਾ, ਜਿਹੜੇ ਕਿ ਸਾਡੇ ਜੀਵਨ ਦੇ ਵਿੱਚ ਕ੍ਰਾਂਤੀ ਲਿਆ ਸਕਦੇ ਨੇ, ਉਹਨਾਂ ਦਾ ਸਹੀ ਮੁੱਲ ਪਾਈਏ ਤੇ ਸਾਡਾ ਬਣਦਾ ਵੀ ਉਹਨਾਂ ਦਾ ਸਹੀ ਮੁੱਲ ਪਾਣਾ, ਤੇ ਸਾਡਾ ਸਮਾਜ ਜਿਹੜਾ ਹੈ ਉਹ ਤਰੱਕੀ ਕਰ ਸਕਦਾ ਹੈ। ਭਾਵੇਂ ਕੋਈ ਵੀ ਲਾਈਨ ਹੈ, ਭਾਵੇਂ ਉਹ ਸਿੱਖਿਆ ਹੈ, ਭਾਵੇਂ ਉਹ ਕਲਾ ਹੈ, ਭਾਵੇਂ ਉਹ ਵਿਗਿਆਨ ਹੈ, ਉਹਦੇ ਵਿੱਚ ਜਿਹੜੇ ਲੋਕ ਅੱਛਾ ਕੰਮ ਕਰਦੇ ਨੇ, ਉਹਨਾਂ ਦਾ ਸਾਨੂੰ ਸਹੀ ਮੁੱਲ ਪਾਣਾ ਚਾਹੀਦਾ ਹੈ।
ਸਰ, ਸੰਸਾਰ ਵਿੱਚ ਕਿੰਨੇ ਕੁ ਅੰਨ੍ਹੇ ਲੋਕ ਹਨ? ਸਰ, ਭਾਰਤ ਵਿੱਚ ਕਿੰਨੇ ਅੰਨ੍ਹੇ ਲੋਕ ਹੋਣਗੇ?
ਸੰਸਾਰ ਦੇ ਵਿੱਚ ਸਾਨੂੰ ਕੁੱਲ ਪਾਪੂਲੇਸ਼ਨ ਜਿਹੜੀ ਆ, ਉਹ ਲਗਭਗ ਸਾਡੀ 800 ਕਰੋੜ ਹੈ। ਕਿੰਨੀ ਹੈ?
800 ਕਰੋੜ।
800 ਕਰੋੜ ਦੇ ਵਿੱਚੋਂ ਦੁਨੀਆ ਦੇ ਵਿੱਚ ਕੁੱਲ ਬਲਾਈਂਡ ਲੋਕ ਜਾਂ ਅੰਨ੍ਹੇ ਲੋਕਾਂ ਦੀ ਜਿਹੜੀ ਗਿਣਤੀ ਹੈ, ਉਹ ਲਗਭਗ 4 ਕਰੋੜ ਹੈ। ਕਿੰਨੀ ਦੱਸੀ?
4 ਕਰੋੜ।
4 ਕਰੋੜ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ, ਹੁਣ ਆਹ ਬੱਚੀ ਨੇ ਕੁਐਸਚਨ ਪੁੱਛਿਆ, ਭਾਰਤ ਵਿੱਚ ਕਿੰਨੇ ਬਲਾਈਂਡ ਲੋਕ ਨੇ? ਤੇ ਭਾਰਤ ਵਿੱਚ 1 ਕਰੋੜ 80 ਲੱਖ ਲੋਕ ਜਿਹੜੇ ਨੇ, ਉਹ ਬਲਾਈਂਡ ਨੇ, ਉਹ ਅੰਨ੍ਹੇ ਨੇ। ਹੁਣ ਇਹਦੇ ਨਾਲ ਨਾਲ ਇੱਕ ਗੱਲ ਆਪਾਂ ਸਿੱਖਿਆ ਜਿਹੜੀ ਲੈ ਕੇ ਜਾਣੀ ਹੈ ਕਿ ਅੰਨ੍ਹਿਆਂ ਦਾ ਜੀਵਨ ਜਿਹੜਾ ਹੈ ਅੱਖਾਂ ਤੋਂ ਬਗੈਰ, ਉਹ ਕਿੰਨਾ ਰੋਸ਼ਨ ਹੁੰਦਾ ਹੈ। ਇਹਦੀ ਐਗਜ਼ਾਮਪਲਸ ਕੌਣ ਨੇ? ਇਹਦੇ ਵਿੱਚ ਆਪਾਂ ਸਭ ਤੋਂ ਵੱਡੀ ਐਗਜ਼ਾਮਪਲ ਲਵਾਂਗੇ, ਸਾਡੇ ਭਗਤੀ ਕਾਲ ਦੇ ਵਿੱਚ ਇੱਕ ਕਵੀ ਹੋਏ ਨੇ ਸੂਰਦਾਸ ਜੀ। ਕਿਹੜੇ ਦੱਸੇ?
ਸੂਰਦਾਸ ਜੀ।
ਉਹਨਾਂ ਦੀਆਂ ਅੱਖਾਂ ਨਹੀਂ ਸਨ, ਉਹ ਬਲਾਈਂਡ ਸਨ, ਪਰ ਉਹਨਾਂ ਨੇ ਜਿਹੜੀ ਕਵਿਤਾ ਲਿਖੀ, ਉਹ ਕਮਾਲ ਦੀ ਲਿਖੀ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇੱਕ ਸ਼ਲੋਕ ਜਿਹੜਾ ਹੈ ਨਾ, ਉਹ ਸੂਰਦਾਸ ਜੀ ਦਾ ਹੈ। ਠੀਕ ਹੈ, ਹੁਣ ਨੈਕਸਟ ਆਈਏ ਆਪਾਂ ਕਿ ਹੋਰ ਬਲਾਈਂਡ ਲੋਕ ਕਿਹੜੇ ਨੇ। ਤੇ ਸਾਡੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਗਾਇਕ, ਸੰਗੀਤਕਾਰ ਤੇ ਰਾਈਟਰ ਹੋਏ ਨੇ, ਜਿਨ੍ਹਾਂ ਦਾ ਨਾਮ ਸੀਗਾ ਰਵਿੰਦਰ ਜੈਨ। ਕੀ ਨਾਮ ਦੱਸਿਆ?
ਰਵਿੰਦਰ ਜੈਨ।
He was totally blind, but he did the wonderful work in the music industry. ਹੁਣ ਇਸ ਤੋਂ ਬਾਅਦ ਆਪਾਂ ਆਈਏ ਕਿ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੜ੍ਹੀ ਲਿਖੀ ਔਰਤ ਜਿਹੜੀ ਸੀਗੀ, ਉਹ ਵੀ ਇੱਕ ਬਲਾਈਂਡ ਔਰਤ ਸੀਗੀ, ਜਿਹਦਾ ਨਾਮ ਸੀਗਾ ਲੇਡੀ ਹੈਲਨ ਕੈਲਰ। ਕੀ ਨਾਮ ਸੀਗਾ?
Helen Keller.
Lady Helen Keller. ਕੀ ਦੱਸਿਆ?
Lady Helen Keller.
Lady Helen Keller. ਹੁਣ ਤੁਸੀਂ ਆਪੇ ਹਿਸਾਬ ਲਾਓ ਕਿ ਜਿਹੜੇ ਬਲਾਈਂਡ ਲੋਕਾਂ ਦੀ ਦੁਨੀਆ ਹੁੰਦੀ ਹੈ, ਉਹ ਵੀ ਆਪਣੇ ਆਪ 'ਚ ਰੋਸ਼ਨ ਹੁੰਦੀ ਹੈ। ਸੋ ਆਪਾਂ ਅੱਜ ਦਾ ਦਿਨ ਜਿਹੜਾ ਹੈ, ਇਹ ਬਰਥਡੇ ਮੈਂ ਕਿਹਦਾ ਦੱਸਿਆ ਭਲਾ? ਲੂਈ ਲੂਈ ਬ੍ਰੇਲ ਦਾ, ਠੀਕ ਹੈ। ਬ੍ਰੇਲ ਜੀ ਦਾ ਜਨਮ ਕਦੋਂ ਦੱਸਿਆ ਭਲਾ ਮੈਂ?
4 ਜਨਵਰੀ 1909।
4 ਜਨਵਰੀ 1809 ਈਸਵੀ। ਉਹਨਾਂ ਦੀ ਡੈਥ ਕਦੋਂ ਹੋਈ?
6 ਜਨਵਰੀ 1852।
ਕਿੰਨੇ ਸਾਲ ਦੀ ਉਮਰ ਦੇ ਵਿੱਚ?
3 43।
43 ਇਅਰਸ ਦੀ ਏਜ ਵਿੱਚ ਉਹਨਾਂ ਦੀ ਡੈਥ ਹੋਈ ਸੀ। ਤੇ ਇੱਕ ਕੁਐਸਚਨ ਜਿਹੜਾ ਲਾਸਟ ਹੈ, ਉਹ ਹੈਗਾ ਕਿ ਉਹ ਕਿੰਨੇ ਸਾਲ ਦੀ ਏਜ ਵਿੱਚ ਬਲਾਈਂਡ ਹੋ ਗਏ ਸੀ ਭਲਾ?
15 16 ਸਾਲ ਦੀ।
Yes, she is right. ਕਿੰਨੇ ਸਾਲ ਦੀ ਉਮਰ 'ਚ ਬਲਾਈਂਡ ਹੋਏ ਸੀਗੇ?
3 ਸਾਲ।
3 ਸਾਲ ਦੀ ਉਮਰ 'ਚ। ਕਿਹੜੇ ਦੇਸ਼ ਤੋਂ ਹੋ ਗਏ ਸੀ ਭਲਾ ਉਹ?
ਫਰਾਂਸ।
ਫਰਾਂਸ, ਠੀਕ ਹੈ। ਤੇ ਫਰਾਂਸ ਦੇ ਲੋਕਾਂ ਨੇ ਉਹਨਾਂ ਦੇ ਤਬੂਤ ਨੂੰ ਕੱਢ ਕੇ ਮਾਫੀ ਮੰਗੀ। ਸਨ ਕਿਹੜਾ ਦੱਸਿਆ ਸੀਗਾ?
2002, 2002 sir.
Clap for yourself.